ਹਾਂ ਜੀ ਸਰ, ਪਿੰਡ ਦੇ ਸਰਪੰਚ ਬਣ ਚੁੱਕੇ ਹੋ, ਲੋਕਾਂ ਨੇ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਜਤਿੰਦਰ ਸਿੰਘ ਖਹਿਰਾ, ਸਰਪੰਚ ਪਿੰਡ ਖੇਹਰਾ ਕੋਟਲੀ। ਮੈਂ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਜਿਨ੍ਹਾਂ ਨੇ ਮੈਨੂੰ ਪਿੰਡ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਪਹਿਲੀ ਵਾਰੀ ਮੈਂ ਇਲੈਕਸ਼ਨ ਲੜੀ ਹੈ ਜੀ ਅਤੇ ਪਹਿਲੀ ਵਾਰੀ ਪਿੰਡ ਦੇ ਲੋਕਾਂ ਨੇ ਇੰਨਾ ਮਾਣ ਦਿੱਤਾ ਹੈ। ਪੂਰੀ ਕੋਸ਼ਿਸ਼ ਕਰਾਂਗੇ ਪਿੰਡ ਦਾ ਜਿੰਨਾ ਵੀ ਰਹਿੰਦਾ ਕੰਮ ਆ ਕਰਵਾਉਣ ਦੀ 5 ਸਾਲਾਂ ਦੇ ਵਿੱਚ।
ਫਸਟ ਟਾਈਮ ਸਰਪੰਚ ਬਣੇ?
ਨਹੀਂ ਭਾਜੀ, ਮੈਂ ਪਹਿਲੀ ਵਾਰੀ ਇਲੈਕਸ਼ਨ ਲੜੀ ਹੈ ਸਰਪੰਚੀ ਦੀ। ਪਹਿਲਾਂ ਮੈਂ ਬਲਾਕ ਇੰਚਾਰਜ ਜੀ ਆਮ ਆਦਮੀ ਪਾਰਟੀ ਤੋਂ।
ਜੀ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜਿਹੜੇ ਤੁਹਾਡੀ ਪੰਚਾਇਤ ਵੱਲੋਂ ਪੂਰੇ ਕਰਾਏ ਜਾਣੇ?
ਇੱਕ ਤਾਂ ਪਿੰਡ ਦੇ ਵਿੱਚ ਛੱਪੜ ਆ ਜੀ ਸਾਡੇ ਆਬਾਦੀ ਦੇ ਵਿੱਚ ਪੈਂਦਾ, ਉਹਦੇ ਕਾਰਨ ਪਿੰਡ ਦੇ ਪਾਣੀ ਦਾ ਬਹੁਤ ਨੁਕਸਾਨ ਹੋਇਆ, ਪੀਣ ਵਾਲੇ ਦਾ ਥੱਲੜਾ ਪਾਣੀ ਧਰਤੀ ਹੇਠਲਾ ਜਿਹੜਾ, ਉਹਦਾ ਕੁਝ ਨਾ ਕੁਝ ਕਰਾਂਗੇ। ਲਾਗੇ ਲਾਗੇ ਘਰਾਂ ਦੀ ਮੰਗ ਆ ਵੀ ਇਹ ਛੱਪੜ ਦਾ ਕੋਈ ਨਾ ਕੋਈ ਹੱਲ ਕਰੋ। ਕੁਝ ਜੰਝ ਘਰ ਨੇ, ਉਹਨਾਂ ਦਾ ਸਵਾਰਨ ਵਾਲਾ ਵਾ, ਕੋਈ ਧਰਮਸ਼ਾਲਾ ਆ, ਗਰਾਊਂਡ ਆ ਪਿੰਡ ਦੀ ਬੱਚਿਆਂ ਦੇ ਖੇਡਣ ਵਾਲੀ, ਉਹਨਾਂ ਦੇ ਕੰਮ ਕਰਵਾਉਣ ਵਾਲੇ ਜੀ। ਕੁਝ ਡੇਰਿਆਂ ਦੇ ਰਸਤੇ, ਹੋਰ ਵੀ ਕੰਮ ਨੇ ਦਰਜਾ ਬਦਰਜਾ ਕਈ।
ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਵੀ ਕਾਫੀ ਨੌਜਵਾਨ ਗਏ, ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ ਨੌਜਵਾਨਾਂ ਵਾਸਤੇ?
ਪਹਿਲੇ ਨੰਬਰ 'ਤੇ ਸਰ ਮੈਂ ਤੁਹਾਨੂੰ ਦੱਸਿਆ ਵੀ ਜਿੱਦਾਂ ਉਹਨਾਂ ਵਾਸਤੇ 2 ਕਿੱਲੇ ਪਿੰਡ ਦੀ ਗਰਾਊਂਡ ਆ ਜੀ, ਉਹਨਾਂ ਦੀ ਮੈਂ ਬਾਊਂਡਰੀ ਕਰਵਾਵਾਂਗਾ, ਉਹਦੇ ਵਿੱਚ ਟਰੈਕ ਬਣਾਇਆ ਜਾਏਗਾ, ਬਹਿਣ ਵਾਸਤੇ ਕੁਰਸੀਆਂ ਵਗੈਰਾ, ਲਾਈਟਾਂ ਵਗੈਰਾ, ਔਰ ਜੇ ਬਾਸਕਟਬਾਲ ਦੀ ਗਰਾਊਂਡ ਜਾਂ ਫੁੱਟਬਾਲ ਦੀ ਗਰਾਊਂਡ ਜਾਂ ਕ੍ਰਿਕਟ ਦੀ ਗਰਾਊਂਡ ਦੇ ਉਸ ਹਿਸਾਬ ਨਾਲ ਪਿੱਚ ਬਣਾਈ ਜਾਏਗੀ, ਜਿੱਦਾਂ ਵੀ ਮੁੰਡਿਆਂ ਦੀ ਮੰਗ ਹੋਏਗੀ।
ਨੌਜਵਾਨ ਹੋਣ ਦੇ ਨਾਤੇ ਜਿਹੜੇ ਨੌਜਵਾਨ ਨੇ ਉਹਨਾਂ ਦਾ ਕਾਫੀ ਬਾਹਰ ਦੇ ਮੁਲਕਾਂ ਦਾ ਰੁਝਾਨ ਹੈਗਾ।
ਹਾਂਜੀ।
ਔਰ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕੀ ਸੁਨੇਹਾ ਦੇਣਾ ਚਾਹੋਗੇ?
ਬਾਹਰ ਦੇ ਮੁਲਕਾਂ ਸਰ ਇੱਦਾਂ ਵਾ ਵੀ ਪਿੰਡ ਇੱਥੇ ਤੁਹਾਨੂੰ ਪਤਾ ਬੇਰੁਜ਼ਗਾਰੀ ਜ਼ਿਆਦਾ ਆ ਅਤੇ ਮਜਬੂਰੀ ਕਾਰਨ ਜਾਣਾ ਪੈਂਦਾ। ਮੈਂ ਮੈਸੇਜ ਉਹਨਾਂ ਨੂੰ ਇਹ ਦਿੰਦਾ ਵਾਂ ਵੀ ਚਲੋ ਤੁਸੀਂ ਬਾਹਰ ਜਾਓ, ਕੰਮ ਕਰੋ, ਪਰ ਇਹ ਆ ਵੀ ਵਾਪਸ ਆਪਣੇ ਪਿੰਡ ਆਓ। ਪਿੰਡ ਤੋਂ ਵਧੀਆ ਚੀਜ਼ ਕੋਈ ਨਹੀਂ ਹੈਗੀ। ਕੰਮ ਕਰੋ, ਆਪਣੀ ਜਿਹੜੀ ਜ਼ਿੰਦਗੀ ਹੈ ਉੱਥੇ ਸਾਲ ਬਾਅਦ 2 ਸਾਲ ਲਾ ਕੇ ਫਿਰ ਪਿੰਡ ਆਓ, ਫਿਰ ਚੱਲ ਜਾਓ, ਪਰ ਇਹ ਵੀ ਪੱਕੇ ਉੱਥੇ ਸ਼ਿਫਟ ਨਾ ਹੋਵੋ। ਇਹ ਮੇਰੇ ਵੱਲੋਂ ਮੈਸੇਜ ਹੈ ਜੀ ਉਹਨਾਂ ਨੂੰ।
ਸਰ, ਕਈ ਵਾਰੀ ਪਿੰਡਾਂ ਦੇ ਵਿੱਚ ਪੈਨਸ਼ਨਾਂ, ਰਾਸ਼ਨ ਕਾਰਡ ਦੀ ਸਮੱਸਿਆ ਨੂੰ ਲੈ ਕੇ ਉਲਝਣ ਬਣ ਜਾਂਦੀ ਆ, ਲੋਕ ਧੜੇਬੰਦੀ, ਸਰਪੰਚ ਵੀ ਕਿੰਨੇ ਦਾ ਪੱਖਪਾਤ ਕਰ ਜਾਂਦੇ ਆ, ਤੁਹਾਡੀ ਪੰਚਾਇਤ ਵੱਲੋਂ ਕਿਵੇਂ ਦੇਖਿਆ ਜਾਏ?
ਹਾਂਜੀ। ਨਹੀਂ, ਸਾਡੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। 2 ਡਿਪੂ ਨੇ ਸਾਡੇ ਪਿੰਡ ਅਤੇ ਬੜੀ ਵਧੀਆ ਪਾਰਦਰਸ਼ੀ ਤਰੀਕੇ ਨਾਲ ਕਣਕ ਵੰਡੀ ਜਾਂਦੀ ਹੈ। ਜਿੱਥੇ ਕੋਈ ਗੱਲਬਾਤ ਹੁੰਦੀ ਲੋਕ ਮੈਨੂੰ ਦੱਸਦੇ, ਫਿਰ ਮੈਂ ਜਾਂਦਾ ਵਾਂ। ਪਿੱਛੇ ਜਿਹੇ ਹੋਈ ਸੀ ਮਾੜੀ ਜਿਹੀ ਗੱਲ ਅਤੇ ਉਹ ਪਰਸਨਲੀ ਕਿਸੇ ਦੇ ਘਰ 'ਚ ਲੱਗੇ ਵੰਡਣ ਅਤੇ ਉਹ ਮੈਂ ਡੱਕਤੀ ਸੀ। ਉਹ ਤੋਂ ਬਾਅਦ ਉਹ ਫਿਰ ਸਾਂਝੀ ਜਗ੍ਹਾ 'ਤੇ ਵੰਡਣੀ ਸ਼ੁਰੂ ਹੋ ਗਈ।
ਕਈ ਵਾਰੀ ਪਿੰਡਾਂ ਦੇ ਵਿੱਚ ਝਗੜੇ ਇੰਨੇ ਵੱਧ ਜਾਂਦੇ ਆ ਕਿ ਪੁਲਿਸ ਵੀ ਇੰਟਰ ਕਰ ਜਾਂਦੀ ਆ, ਲੋਕਾਂ ਨੂੰ ਥਾਣਿਆਂ ਕਚਹਿਰੀਆਂ ਦੇ ਵਿੱਚ ਜਿਹੜਾ ਖੱਜਲ ਖਰਾਬੀ ਦਾ ਪੈਸਾ ਵੀ ਕਾਫੀ ਖਰਾਬ ਹੁੰਦਾ।
ਹਾਂਜੀ।
ਕਿੰਨਾ ਪੰਚਾਇਤ ਦੀ ਸਰਪੰਚ ਦੀ ਜ਼ਿੰਮੇਵਾਰੀ ਬਣਦੀ ਆ, ਤੁਹਾਡੀ ਪੰਚਾਇਤ ਵੱਲੋਂ ਕੀ ਉਪਰਾਲਾ ਕੀਤਾ ਜਾਵੇ?
ਅਸੀਂ ਤਾਂ ਸਰ ਕੋਸ਼ਿਸ਼ ਕਰਦੇ ਹਾਂ ਵੀ ਜਦੋਂ ਪਿੰਡ ਦੇ ਮਸਲੇ ਪਿੰਡ ਦੇ ਵਿੱਚ ਹੀ ਨਿਬੇੜੀਏ। ਬਹੁਤੇ ਬੰਦਿਆਂ ਨੂੰ ਇਹੋ ਆਖੀਦਾ ਵੀ ਇੱਥੇ ਆਓ, ਤੁਹਾਡੀ ਜੋ ਵੀ ਮੰਗ ਵਾ, ਜੋ ਵੀ ਗੱਲਬਾਤ ਬਹਿ ਕੇ ਦੋਵਾਂ ਤਰ੍ਹਾਂ ਦੀ ਨਿਬੇੜ ਦਿੰਦੇ ਹਾਂ। ਅਤੇ 99% ਸਾਡੇ ਪਿੰਡ ਜਿਹੜੇ ਮਸਲੇ ਪਿੰਡ 'ਚ ਹੀ ਹੱਲ ਕਰਵਾਉਣ ਤੱਕ ਅਸੀਂ ਕਾਮਯਾਬ ਹੋਏ ਹਾਂ ਹੁਣ ਤੱਕ।
ਐਜੂਕੇਸ਼ਨ ਦੀ, ਬੱਚਿਆਂ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਆ ਆਪਣੇ ਪਿੰਡ ਦੇ ਵਿੱਚ?
ਐਜੂਕੇਸ਼ਨ ਸਾਰੇ ਸਾਡੇ ਪਿੰਡ ਅੱਠਵੀਂ ਤੱਕ ਸਕੂਲ ਅਜੇ ਨਹੀਂ ਸਾਡਾ ਹੈਗਾ ਇੱਥੇ ਹੈਗਾ। ਉਹਦੇ ਵਿੱਚ ਇਹ ਕਾਰਨ ਦੱਸਿਆ, ਮੈਂ ਗਿਆ ਟੀਚਰਾਂ ਕੋਲ ਵੀ ਜੇ ਇਹਨੂੰ 10ਵੀਂ ਤੱਕ ਕਰਵਾਈਏ, ਉਹ ਕਹਿੰਦੇ ਬੱਚੇ ਥੋੜ੍ਹੇ ਆ, ਮਤਲਬ 100 ਪਲੱਸ ਚਾਹੀਦਾ, 100 ਪਲੱਸ ਹੈ ਨਹੀਂ ਆ। ਕੋਸ਼ਿਸ਼ ਕਰਾਂਗੇ 100 ਪਲੱਸ ਹੋ ਜਾਣ ਅਤੇ ਜਿਹੜਾ 10ਵੀਂ ਤੱਕ ਸਕੂਲ ਨੂੰ ਕੀਤਾ ਜਾਵੇ।
ਸਹੁੰ ਚੁੱਕਣ ਮਗਰੋਂ ਦੇ ਕੈਬਨਿਟ ਮੰਤਰੀ ਧਾਲੀਵਾਲ ਨੇ ਇੱਕ ਬਿਆਨ ਜਾਰੀ ਕੀਤਾ ਸੀ ਕਿ ਬਹੁਤੇ ਪੰਚਾਇਤਾਂ ਨੂੰ ਆਪਣੇ ਅਧਿਕਾਰਾਂ ਬਾਰੇ ਪਤਾ ਨਹੀਂ ਤੇ ਸੈਮੀਨਾਰ ਲੱਗਣੇ ਚਾਹੀਦੇ ਆ।
ਹਾਂਜੀ।
ਇਸ ਬਿਆਨ ਨੂੰ ਤੁਸੀਂ ਯੂਥ ਆਗੂ ਹੋਣ ਦੇ ਨਾਤੇ, ਬਲਾਕ ਪ੍ਰਧਾਨ ਹੋਣ ਦੇ ਨਾਤੇ ਕਿਵੇਂ ਦੇਖਦੇ ਹੋ?
ਹਾਂਜੀ, ਉਹਨਾਂ ਨੇ ਜੀ ਮੈਸੇਜ ਦਿੱਤਾ ਸੀ ਬਹੁਤ ਵਧੀਆ। ਅਤੇ ਮੈਂ ਤਾਂ ਸਰ ਇੱਕ ਬੁੱਕ ਮਿਲੀ ਆ ਪੰਚਾਇਤੀ ਰਾਜ ਐਕਟ 1994, ਉਹ ਮੈਂ ਲਿਆ ਕੇ ਘਰ ਰੱਖੀ ਆ ਅਤੇ ਮੈਂ ਡੇਲੀ ਪੜ੍ਹਦਾ ਵਾਂ। ਜਿੰਨੇ ਵੀ ਪੰਚਾਇਤ ਦੇ ਅਧਿਕਾਰ ਵਾ, ਵੱਧ ਤੋਂ ਵੱਧ ਮੈਂ ਉਹਦੇ ਜਾਣੂ ਕਰਕੇ ਅਤੇ ਉਹਦੇ ਹੀ ਅਕੋਰਡਿੰਗ ਹੀ ਆਪਣੇ ਪਿੰਡ ਦੀ ਸੇਵਾ ਕਰਾਂਗੇ ਜੀ।
ਆਮ ਆਦਮੀ ਪਾਰਟੀ ਦੇ ਜਦੋਂ ਦੀ ਚੱਲੀ ਆ ਪਾਰਟੀ, ਉਦੋਂ ਤੋਂ ਤੁਸੀਂ ਨਾਲ ਜੁੜੇ ਹੋ।
ਹਾਂਜੀ।
ਹੁਣ ਮੌਜੂਦਾ ਬਲਾਕ ਪ੍ਰਧਾਨ ਵੀ ਹੋ।
ਹਾਂਜੀ।
ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਨਹੀਂ ਕਿ ਸਰਪੰਚੀ ਦਾ ਫਾਇਦਾ ਬਲਾਕ ਪ੍ਰਧਾਨ ਕਰਕੇ ਮਿਲਿਆ?
ਨਹੀਂ ਸਰ, ਉਹ ਮੈਂ ਜਿਹੜਾ ਬਲੋਕ ਇੰਚਾਰਜ ਆ, ਉਹ ਮੇਰੇ ਕੋਲ ਬਾਕੀ ਪਿੰਡ ਵੀ ਹੈਗੇ ਨੇ, ਉਹਨਾਂ ਵਿੱਚ ਹੀ ਵਰਕ ਕਰੀਦਾ ਵਾ। ਚਲੋ ਸਰਪੰਚ ਅਸੀਂ ਅੱਜ ਆਮ ਆਦਮੀ ਪਾਰਟੀ ਦੀ ਵਜ੍ਹਾ ਨਾਲ ਹੀ ਬਣੇ ਆ, ਬਾਕੀ ਜੋ ਵੋਟਾਂ ਪੈ ਕੇ ਅਸੀਂ ਸਰਪੰਚ ਬਣੇ ਆ ਜੀ, ਬਿਨਾਂ ਵੋਟਾਂ ਤੋਂ ਨਹੀਂ। ਆਪਾਂ ਸਾਡੀ ਮੰਗ ਵੀ ਲੀਡਰ ਸਾਹਿਬ ਨੂੰ ਮੇਰੀ ਇਹੋ ਹੀ, ਮੇਰੇ ਪਿੰਡ ਇਲੈਕਸ਼ਨ ਹੋਣੀ ਚਾਹੀਦੀ। ਆਪਾਂ ਜੇ ਪਿੰਡ ਦੇ ਲੋਕ ਚਾਹਣ ਤਾਂ ਅਸੀਂ ਸਰਪੰਚ ਬਣਾਂਗੇ, ਅਦਰਵਾਈਜ਼ ਆਪਾਂ ਨੂੰ ਕੋਈ ਲੋੜ ਨਹੀਂ ਹੈ। ਜੇ ਸਾਨੂੰ ਪਿੰਡ ਦੇ ਨਹੀਂ ਚਾਹ ਰਹੇ ਤਾਂ ਕੀ ਲੋੜ ਆ ਸਾਨੂੰ ਪਿੰਡ ਦੇ ਸਰਪੰਚ ਬਣਨ ਦੀ? ਇਹ ਕਰਕੇ ਆਪਾਂ ਇਲੈਕਸ਼ਨ ਲੜਾਈ ਕੀਤੀ ਆ, ਜਿਹਦੇ ਵਿੱਚੋਂ ਵੀ 77% ਮੈਨੂੰ 100 'ਚੋਂ ਵੋਟ ਪਈ ਹੈ ਜੀ। ਇੱਕ ਤਰਫਾ ਹੀ ਲੋਕਾਂ ਨੇ ਮੇਰੀ ਹੈਲਪ ਕੀਤੀ ਆ।
ਮੰਤਰੀ ਸਾਹਿਬ ਧਾਲੀਵਾਲ ਨੇ ਇਹ ਵੀ ਇੱਕ ਬਿਆਨ ਜਾਰੀ ਕੀਤਾ ਸੀ ਕਿ ਲੇਡੀਜ਼ ਨੂੰ ਸਰਪੰਚ ਬਣ ਜਾਂਦੀਆਂ ਨੇ ਪਰ ਉਹਨਾਂ ਨੂੰ ਕੰਮ ਨਹੀਂ ਕਰਨ ਦਿੱਤਾ ਜਾਂਦਾ।
ਹਾਂਜੀ।
ਹਾਂਜੀ, ਇਸ ਬਿਆਨ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਉਹ ਤਾਂ ਗੱਲ ਉਹਨਾਂ ਦੀ ਸਹੀ ਹੈ ਜੀ, ਜੇ ਲੇਡੀਜ਼ ਬਣ ਜਾਂਦੀਆਂ, ਸਾਡੇ ਪਿੱਛੇ ਵੀ ਲੇਡੀਜ਼ ਹੀ ਸਰਪੰਚ ਹਨ ਅਤੇ ਉਹਨਾਂ ਨੂੰ ਅੱਜ ਕੋਈ ਸਵਾਲ ਕਰੋ ਤਾਂ ਉਹਨਾਂ ਨੂੰ ਐਡੀ ਕੋਈ ਨੌਲੇਜ ਨਹੀਂ ਹੁੰਦੀ, ਕਿਉਂਕਿ ਉਹਨਾਂ ਦੇ ਘਰ ਵਾਲੇ ਹੀ ਸਾਰੇ ਕੰਮ ਕਰਦੇ ਆ। ਹਰ ਪਿੰਡ 'ਚ ਇਹੋ ਹਾਲ ਆ। ਪਰ ਆਪਾਂ ਜੇ ਲੇਡੀਜ਼ ਨੂੰ ਬਣਾਉਂਦੇ ਹਾਂ ਤਾਂ ਸਾਨੂੰ ਚਾਹੀਦਾ ਵੀ ਉਹਨਾਂ ਨੂੰ ਮੌਕਾ ਦਈਏ ਪਿੰਡ ਦੇ ਵਿੱਚ ਵਿਚਰਨ ਦਾ, ਕੰਮ ਕਰਨ ਦਾ, ਦਫ਼ਤਰਾਂ 'ਚ ਜਾਣ ਦਾ, ਅਫਸਰਾਂ ਨਾਲ ਗੱਲਬਾਤ ਕਰਨ ਦਾ, ਕਿਉਂਕਿ ਲੇਡੀਜ਼ ਵੀ ਅੱਜ ਕੱਲ੍ਹ ਬਹੁਤ ਇੰਟੈਲੀਜੈਂਟ ਆ, ਕੋਈ ਬੰਦੇ ਤੋਂ ਘੱਟ ਨਹੀਂ ਹੈਗੀਆਂ, ਅਤੇ ਲੇਡੀਜ਼ ਨੂੰ ਕੰਮ ਕਰਨ ਦਾ ਮੌਕਾ ਦੇਣਾ ਚਾਹੀਦਾ।
ਕੀ ਮੈਸੇਜ ਦੇਣਾ, ਬਲਾਕ ਪ੍ਰਧਾਨ ਹੋਣ ਦੇ ਨਾਤੇ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਇਹੋ ਆਪਣੇ ਜਿਹੜੇ ਬਾਕੀ ਮੇਰੇ ਸਾਥੀ ਸਰਪੰਚ ਬਣੇ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਕਹਿਣਾ ਚਾਹਾਂਗਾ ਵੀ ਪਿੰਡ ਦੇ ਵਿੱਚ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰਿਆਂ ਦੇ ਕੰਮ ਕਰੋ। ਕੋਈ ਵੀ ਭਾਵੇਂ ਵਿਰੋਧੀ ਪਾਰਟੀ ਦਾ ਬੰਦਾ ਤੁਹਾਡੇ ਕੋਲ ਆਉਂਦਾ ਆ ਅਤੇ ਹੈ ਤਾਂ ਸਾਡੇ ਪਿੰਡ ਦਾ ਹੀ ਆ, ਕੋਈ ਗੱਲ ਨਹੀਂ, ਵੋਟ ਉਹਦੀ ਮਰਜ਼ੀ ਜਿੱਥੇ ਮਰਜ਼ੀ ਪਾਵੇ, ਪਰ ਉਹਦੀ ਸਮੱਸਿਆ ਜ਼ਰੂਰ ਸੁਣੋ ਅਤੇ ਪਿੰਡ ਦੀ ਸੇਵਾ ਕਰੋ ਮਤਲਬ ਨਿਰਪੱਖ ਹੋ ਕੇ।
ਪਾਰਟੀ ਵਿੱਚ ਯੂਥ ਆਗੂ ਹੋਣ ਦੇ ਨਾਤੇ ਪੰਜਾਬ ਸਰਕਾਰ ਦੇ ਕੰਮਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਪੰਜਾਬ ਸਰਕਾਰ ਸਰ ਬਹੁਤ ਵਧੀਆ ਕੰਮ ਕਰ ਰਹੀ ਹੈ। ਜਿਹੜਾ ਮੈਨੀਫੈਸਟੋ ਉਹਨਾਂ ਨੇ 2022 ਦੇ ਵਿੱਚ ਤਿਆਰ ਕੀਤਾ ਸੀ, ਉਹਦੇ ਵਿੱਚ ਉਹਨਾਂ ਨੇ ਆਪਣੇ ਵਾਅਦੇ ਜਿਹੜੇ ਅੱਧੇ ਵੱਧ ਪੂਰੇ ਕਰ ਚੁੱਕੀ ਆ। ਬਾਕੀ ਸਾਡੇ ਕੋਲ ਅਜੇ 2.5 ਸਾਲ ਸਰਕਾਰ ਹੈਗੀ ਆ, ਉਹ ਵੀ ਪੂਰੇ ਕਰੇਗੀ। ਬਹੁਤ ਵਧੀਆ ਇਮਾਨਦਾਰ ਮੁੱਖ ਮੰਤਰੀ ਪੰਜਾਬ ਨੂੰ ਪਹਿਲੀ ਵਾਰੀ ਮਿਲਿਆ ਜੀ। ਸਾਡਾ ਫਰਜ਼ ਬਣਦਾ ਵੀ ਮੁੱਖ ਮੰਤਰੀ ਦਾ ਸਾਥ ਦੇਣਾ ਔਰ ਨੈਕਸਟ ਫੇਰ ਉਹਨਾਂ ਦੀ ਸਰਕਾਰ ਨੂੰ ਰਿਪੀਟ ਕਰਨਾ, ਤਾਂ ਹੀ ਪੰਜਾਬ ਦਾ ਕੁਝ ਨਾ ਕੁਝ ਭਲਾ ਹੋ ਸਕਦਾ, ਕਿਉਂਕਿ ਇਸ ਟਾਈਮ ਬਹੁਤ ਮਾੜੇ ਹਾਲਾਤ ਹੋਏ ਹੋਏ ਪਹਿਲੀਆਂ ਸਰਕਾਰਾਂ ਨੇ ਜਿਹੜੇ ਕੀਤੇ ਹੋਏ ਆ।
ਜੀ ਸਰ, ਪਿੰਡ ਵਾਲਿਆਂ ਨੇ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਔਰ ਉਹਨਾਂ ਨੂੰ ਕਿਵੇਂ ਧੰਨਵਾਦ ਕਰਨਾ ਚਾਹੋਗੇ?
ਮੈਂ ਜੀ ਹੱਥ ਬੰਨ੍ਹ ਕੇ ਪਿੰਡ ਵਾਲੇ ਵਾਸੀਆਂ ਦਾ ਆਪਣਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ 1000 ਵੋਟ ਦੇ ਵਿੱਚੋਂ 800 ਵੋਟ ਦੇ ਕਰੀਬ ਵੋਟਾਂ ਪਾਈਆਂ, ਐਡਾ ਵੱਡਾ ਮਾਣ ਬਖਸ਼ਿਆ। ਔਰ ਮੈਂ ਉਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਉਂਦਾ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਨਿਰਪੱਖ ਹੋ ਕੇ ਮੈਂ ਪਿੰਡ ਦਾ ਵਿਕਾਸ ਕਰਾਂਗਾ। ਭਾਵੇਂ ਮੈਨੂੰ ਕਿਸੇ ਨੇ ਵੋਟ ਪਾਈ ਚਾਹੇ ਨਹੀਂ ਪਾਈ, ਉਹ ਜਦੋਂ ਮਰਜ਼ੀ ਮੇਰੇ ਘਰ ਆ ਸਕਦਾ, ਮੈਨੂੰ ਫੋਨ ਕਰਕੇ ਮੇਰਾ ਆਪਣਾ ਕੰਮ ਦੱਸਦਾ। ਜਾਇਜ਼ ਕੰਮ ਸਾਰਿਆਂ ਦੇ ਹੋਣਗੇ, ਨਜਾਇਜ਼ ਕੰਮ ਕਿਸੇ ਦੇ ਨਹੀਂ ਹੋਏਗਾ, ਭਾਵੇਂ ਉਹਨੇ ਮੈਨੂੰ ਵੋਟਾਂ ਵੀ ਪਾਈਆਂ ਹੋਣ। ਬਾਕੀ ਮੈਂ ਉਹਨਾਂ ਦਾ, ਸਾਰੇ ਪਿੰਡ ਦਾ ਤਹਿ ਦਿਲੋਂ ਧੰਨਵਾਦ ਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।